Sidhu Moosewala ਸਾਹਿਬ ਲੱਗਿਆ ਜੀ ਕਾਰ ਤੇ, ਵੈਰੀ ਗੁੱਡ। ਬੱਚਾ ਬੱਚਾ ਕਰਦਾ ਮਾਣ ਜੱਟ ਤੇ। ਕੀ ਕਰਦਾ ਫਿਰਦਾ?
ਬਸ ਚੱਲਿਆ ਕੰਮ ਧੰਦੇ।
ਚੱਲ ਚੰਗੀ ਗੱਲ ਹੈ। ਸਿਹਤ ਤਕੜੀ ਹੈ?
ਹੈਂ?
ਸਿਹਤ ਤਕੜੀ ਹੈ?
ਹਾਂ ਹਾਂ।
ਹੱਡ ਪੋਤੇ ਹੱਡ ਰੋਣ ਕਾਤੋਂ ਘਬਰਾ ਦਾਈ ਬੋਲ ਕਾਤੋਂ।
ਇਹ ਉਹੀ ਬੱਸ ਆ ਜਿਹੜੀ ਤੇ ਮੈਂ ਗਿਆ ਸੀ ਨਾਨਕੇ ਮੈਨੂੰ ਲੱਗਦਾ। ਅੱਜ ਆਪਣੇ ਪਿੰਡ ਆਏ ਵੇ ਆ ਜਲੇਬੀਆਂ ਵਾਲੇ ਤੇ ਪਕੌੜਿਆਂ ਵਾਲੇ। ਤਾਜੇ ਤਾਜੇ ਕਢਵਾਓ ਤੇ ਖਾਓ। ਜਾਣਾ ਨਹੀਂ ਬਾਹਰ?
ਬਾਹਰ ਚੱਲਿਆ।
ਕਦੋਂ ਤਾਈਂ?
ਬਾਹਰ ਅਗਲੇ ਮਹੀਨੇ।
ਅੱਛਾ, ਕੈਨੇਡਾ ਕੇ ਅਮਰੀਕਾ? ਹਾਈ ਗਾਇਸ, ਆਹ ਰਸਤਾ ਅੱਜ ਬੰਦ ਆ ਜੀ। ਲੱਗਦਾ ਨਾ ਜਿਵੇਂ ਚਾਚਾ ਚੌਧਰੀ। ਕਣਕ ਵੱਢਤੀ?
ਹਾਂਜੀ ਹਾਂਜੀ।
ਨਿਬੜ ਗਈ ਸਾਰੀ?
ਬਸ ਥੋੜੀ ਰਹਿ ਗਈ।
ਤੇ ਕਦੋਂ ਤੋਂ ਢਾਣੀਆਂ ਲਿਆ ਚਾਚਾ ਰਿੰਕੂ ਕਿਉਂ?
ਨਹੀਂ ਨਹੀਂ, ਰਿੰਕੂ ਦਾ ਮੈਂ ਰਿੰਕੂ ਨਾਲ ਜਾਂਦਾ ਆਉਂਦੇ ਨਹੀਂ ਆਪਣੇ ਕਿਤੇ।
ਕਿਉਂ, ਅਣਬਣ ਹੋਈ ਵੀ ਹੈ?
ਅਣਬਣ।
ਮਨ ਚਲੀ ਆ ਗਈ। ਇਹ ਤਾਂ ਮੈਂ ਪਹਿਲੀ ਵਾਰੀ ਵੇਖੀ ਹੈ।
ਗੱਲ ਬਾਈ।
ਬਾਲਾ ਸ਼੍ਰੀ ਬਾਬਾ ਰਾਮਦੇਵ ਮਹਾਰਾਜ ਕੀ ਜੈ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਬੱਦਲ ਬਣੇ ਪਏ ਆ ਤੇ ਮੀਂਹ ਦੀ ਉਮੀਦ ਹੈ ਵੀ ਆ ਜੇ ਤਾਂ ਵਧੀਆ। ਬਾਕੀ ਪਿੰਡ Jagrata ਅੱਜ, ਤੇ ਉੱਥੇ ਆਪਾਂ ਜੇ ਜਾਏਗਾ ਤਾਂ ਜਾਵਾਂਗੇ, ਨਹੀਂ ਆ ਤਾਂ ਮੋਬਾਈਲ ਜ਼ਰੂਰ ਭੇਜਾਂਗੇ। ਹੋਰ ਬਾਬਾ, ਕੀ ਕਰਦਾ ਫਿਰਦਾ?
ਬਸ ਚੱਲਿਆ ਕੰਮ ਧੰਦੇ।
ਚੱਲ ਚੰਗੀ ਗੱਲ ਹੈ। ਸਿਹਤ ਤਕੜੀ ਹੈ?
ਹੈਂ?
ਸਿਹਤ ਤਕੜੀ ਹੈ?
ਹਾਂ ਹਾਂ।
ਚੱਲ ਭਾਈ, ਕੰਮ ਤਾਂ ਕਰਨਾ ਹੀ ਹੈ। ਚਲੋ ਵੀ ਦੋਸਤੋ, ਵੱਧਦੇ ਹਾਂ ਭਾਈ ਦੀ ਵੀਡੀਓ ਵੱਲ। ਟੈਲੈਂਟ ਬਹੁਤ ਹੈ ਸਾਡੇ ਪਿੰਡ ਦੇ ਵਿੱਚ ਤੇ ਗੁਰਦੇਵ ਦੇ ਛੋਟੇ ਮੁੰਡੇ ਦਾ ਅੱਜ ਆਪਾਂ ਗਾਣਾ ਸੁਣਦੇ ਆਂ। ਚੱਲ ਵੀ ਸ਼ੇਰਾ, ਹੋ ਜਾ ਸ਼ੁਰੂ, ਸੁਣਾ ਗਾਣਾ।
ਹੱਡ ਪੋਤੇ ਹੱਡ ਰੋਣ ਕਾਤੋਂ ਘਬਰਾ ਦਾਈ ਬੋਲ ਕਾਤੋਂ, ਦਰਵਾਜ਼ੇ ਤੇ ਬਹੁਤ ਕਿਖੜੇ ਦਾ ਕੌਣ ਕਾਤੋਂ, ਕੁਝ ਵਿਚਾਰੇ ਥੱਲੇ ਲਾਣ ਕਾਤੋਂ, ਇੱਥੇ ਵੱਡੇ ਫੈਮ ਆਏ ਆਂ ਕੌਣ ਕਾਤੋਂ, ਮੁਸੀਬਤ ਮੱਦਾ ਦੇ ਪੈਂਦੀ ਰਹਿੰਦੀ ਹੈ, ਇੱਥੇ ਦੁਨੀਆ ਸਵਾਦ ਰਹਿੰਦੀ ਹੈ।
ਵੈਰੀ ਗੁੱਡ। ਭੁੱਲ ਗਿਆ? ਚੱਲ ਕੋਈ ਨਹੀਂ, ਥਾਪੀ ਮਾਰ ਦੇ ਫਿਰ ਇੱਕ ਸਿੱਧੂ ਮੂਸੇਵਾਲੇ ਨੂੰ। ਚੱਲ ਬਈ, ਆ ਜਾ ਵੀ ਨੇ ਸਬਜ਼ੀ ਲੈਣੀ ਹੈ ਤਾਜੀ ਤਾਜੀ ਗੁਰਦੇਵ ਤੋਂ। ਕਿਉਂ ਗੁਰਦੇਵ ਸਿੰਘ, ਸਬਜ਼ੀ ਕੀ ਭਾਅ ਲਈ ਜੇ? ਹੋਰ ਮਾਨ ਸਾਹਿਬ?
ਠੀਕ ਆ ਬਾਈ, ਵਧੀਆ। ਹੋਰ ਸੁਣਾਓ ਜੀ?
Jagrata ਅੱਜ ਪਿੰਡ?
ਹਾਂ, ਅੱਜ ਆਪਣੇ ਪਿੰਡ Jagrata.
ਕਿੰਨੇ ਵਜੇ?
ਬਸ ਹੁਣੇ ਥੋੜੇ ਚਿਰ ਨੂੰ। ਇਹ ਦਿਨ ਵਾਲਾ Jagrata ਨਾ।
ਹਾਂ। ਲੋ ਜੀ, ਬੱਸ ਵੀ ਆ ਗਈ ਹੈ। ਇਹ ਉਹੀ ਬੱਸ ਆ ਜਿਹੜੀ ਤੇ ਮੈਂ ਗਿਆ ਸੀ ਨਾਨਕੇ ਮੈਨੂੰ ਲੱਗਦਾ, ਨਾਰਥਨ।
ਜੀ ਅੱਜ ਆਪਣੇ ਪਿੰਡ ਆਏ ਵੇ ਆ ਜਲੇਬੀਆਂ ਵਾਲੇ ਤੇ ਪਕੌੜਿਆਂ ਵਾਲੇ। ਤਾਜ਼ੇ ਤਾਜ਼ੇ ਕਢਵਾਓ ਤੇ ਖਾਓ। ਕੀ ਰੇਟ ਆ ਜੀ? ਤੇ ਕਿਹੜੇ ਪਿੰਡੋਂ ਆਏ ਆਪਾਂ? ਫਾਜ਼ਿਲਕਾ ਤੋਂ ਆਏ। ਕਿਹੜੇ ਬੰਦੇ ਬਦਲ ਬਦਲ ਕੇ ਨਹੀਂ ਆਉਂਦੇ ਯਾਰ, ਕਿ ਇੱਕੋ ਹੀ ਆਉਂਦੇ ਆ? ਇੱਕੋ ਕੇ ਬਦਲ ਬਦਲ ਕੇ? ਬਦਲ ਬਦਲ ਕੇ ਆਉਣੇ ਆ ਨਾ। ਤੇ ਕਿੰਨੇ ਚਿਰ ਬਾਅਦ ਆਏ ਨੇ ਇੱਧਰਲੇ ਪਿੰਡਾਂ ਕਣੀ? ਹੈ ਪੰਦਰਾਂ ਦਿਨਾਂ ਬਾਅਦ। ਇਕੱਲੇ ਹੀ ਅੱਜ? ਦੂਜਾ ਵਧੀਆ ਚੱਲੀ ਜਾਂਦਾ ਕੰਮ? ਅੱਜ ਥੋੜੀ ਗਰਮੀ ਜ਼ਿਆਦਾ ਹੈ ਨਾ। ਕੱਲ ਜੇ ਤੁਸੀਂ ਕੱਲ ਆਉਂਦੇ, ਕੱਲ ਤੁਹਾਡਾ ਕੰਮ ਬਹੁਤ ਚੱਲਣਾ ਸੀ। ਕੱਲ ਮੀਂਹ ਪਈ ਗਿਆ ਸਾਰਾ ਦਿਨ। ਹੂੰ, ਵਧੀਆ ਰਿਹਾ ਉੱਥੇ। ਚਲੋ ਭਾਈ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਕੀ ਕਰਦੇ ਫਿਰਦੇ ਹੋ?
ਕਰਨਾ ਕੀ, ਖੇਤ ਚੱਲੇ ਆ ਭਰਾਵਾ।
ਅੱਛਾ, ਹੋਰ?
ਟਾਈਮ ਪਾਸ, ਵਧੀਆ ਟਾਈਮ ਪਾਸ ਕਰਦੇ ਆ ਉਹਦਾ ਖੇਤ।
ਘਰੇ ਠੀਕ ਆ ਸਾਰੇ?
ਸਾਰੇ ਵਧੀਆ, ਤੂੰ ਦੱਸ।
ਠੀਕ ਹੈ।
ਪਕੌੜਿਆਂ ਦਾ ਹੀ ਅਹ, ਬਣਾਉਂਦਾ ਫਿਰਦਾ। ਬਹੁਤ ਸਵਾਦ, ਬਹੁਤ ਸਵਾਦ ਬਣਾਉਂਦਾ।
ਜਾਣਾ ਨਹੀਂ ਬਾਹਰ ਸੱਚ? ਨਹੀਂ, ਵਧੀਆ ਬਣਾਉਂਦਾ।
ਹਾਂ, ਬਾਹਰ ਚੱਲੇ ਆ।
ਜਾਣਾ ਨਹੀਂ ਬਾਹਰ? ਕਦੋਂ ਤਾਈਂ?
ਬਾਹਰ ਅਗਲੇ ਮਹੀਨੇ।
ਅੱਛਾ, ਕੈਨੇਡਾ ਕਿ ਅਮਰੀਕਾ?
ਬਹੁਤ ਕੈਨੇਡਾ।
ਕੈਨੇਡਾ, ਚੱਲ ਵਧੀਆ ਹੈ, ਦੋਨੇ ਵਧੀਆ, ਇੱਧਰ ਮਰਜ਼ੀ ਜਾ ਵੜੀ।
ਬਹੁਤ।
ਕੈਨੇਡਾ ਤੋਂ ਐਂ ਕਰੀ ਅਮਰੀਕਾ ਵੀ ਜਾ ਸਕਦਾ।
ਹਾਂ, ਬਸ ਠੀਕ ਆ, ਓਕੇ।
ਹੋਰ? ਚੜ੍ਹਦੀ ਕਲਾ। ਮਾਸਟਰ ਜੀ, ਕੀ ਹਾਲ ਨੇ?
ਵਧੀਆ ਜੀ, ਹੋਰ ਠੀਕ ਹੋ?
ਹਾਂ, ਲੱਗ ਪਏ ਸਕੂਲ?
ਬਸ ਹਾਂਜੀ।
ਕਿੰਨੇ ਤੋਂ ਕਿੰਨੇ ਵਜੇ ਤਾਈਂ ਹੁੰਦੀ ਹੈ?
ਸੁਬਾਹ ਅੱਠ ਤੋਂ ਦੋ ਜੀ।
ਤੇ ਅੱਜ Jagrata ਹੈ?
ਜੀ।
ਕਿੰਨੇ ਵਜੇ ਸਟਾਰਟ ਆਈ?
ਅ, ਸਾਢੇ ਕੁ ਨੌ ਵਜੇ।
ਅੱਛਾ, ਓਕੇ।
ਹੋਰ ਜੀ, ਠੀਕ ਹੋ?
ਹੋਰ ਵਧੀਆ? ਹਾਂਜੀ। ਹਾਈ ਗਾਇਸ, ਤੇ ਇੱਥੇ ਵੀ ਰੌਣਕ ਲੱਗੀ ਪਈ ਹੈ। ਬਾਬਾ ਹੈ ਨਹੀਂ ਪਰ ਅੱਜ। ਕਿਵੇਂ ਆ? ਆਹ ਰਸਤਾ ਅੱਜ ਬੰਦ ਆ ਜੀ, ਕਿਉਂਕਿ ਅੱਗੇ ਟੈਂਟ ਲੱਗ ਰਿਹਾ ਹੈ ਤੇ ਮੰਦਿਰ 'ਚ ਹੈਗਾ Jagrata. ਵਾਹ ਜੀ ਵਾਹ, ਨੌਜਵਾਨ ਆ ਰਹੇ ਆ। ਟੈਂ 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 ਟੈਂ।
ਲੈ ਯਾਰ, ਮੈਂ ਜਮਾ ਸਿੱਧਾ ਹੋ ਜਾਣਾ ਬਾਈ ਯਾਰ।
ਹੋਰ ਸੁਣਾਓ, ਤਕੜੀ ਸਿਹਤ?
ਲੈ ਖਿੱਚੀ। ਹਾਂ,
ਅੱਜ ਬਾਬਾ ਕਿੱਧਰ ਗਿਆ?
ਬਾਬਾ ਆਉਣ ਵਾਲਾ ਹੀ ਹੈ।
ਹੈ ਤਾਂ ਘਰੀ। ਗਰਮੀ ਜ਼ਿਆਦਾ ਹੈ ਨਾ ਅੱਜ ਮੀਂਹ ਤੋਂ ਬਾਅਦ।
ਹਾਂ, ਤਾਂ ਹੀ ਨਹੀਂ ਨਿਕਲਦਾ ਬਾਹਰ।
ਹਾਂ, ਹੋਰ
ਠੀਕ ਹੈ ਜੀ, ਠੀਕ।
ਤਿਆਰੀ ਜਗਰਾਤੇ ਦੀ ਕਿ ਨਹੀਂ ਜਾਂਦੇ?
ਚੱਲਾਂਗੇ।
ਜਗਰਾਤੇ ਤੇ ਨਹੀਂ ਜਾਂਦੇ?
ਅਜੇ ਠਹਿਰ ਕੇ ਜਾਵਾਂਗੇ ਜੀ।
ਸਾਢੇ ਨੌ ਵਜੇ ਚੱਲੂ, ਨੌ ਸਾਢੇ ਨੌ।
ਬਸ ਹਾਂ,
ਤੇ ਕਿੰਨੇ ਵਜੇ ਤੇ ਚੱਲਦਾ ਹੁੰਦਾ ਬਾਬਾ ਜੀ?
ਤੜਕੇ ਤੱਕਰ, ਤੜਕੇ ਤੇ ਚੱਲੂਗਾ ਸਾਰੀ ਰਾਤ।
ਤੜਕੇ ਦਾ ਹੀ ਹੁੰਦਾ
ਸਾਢੇ ਚਾਰ ਤੱਕਰ।
ਇਧਰ ਸਾਡ ਹਾਂ, ਟਰੈਕਟਰ ਲੰਘ ਜਾਣ ਦਿਓ। ਇੱਧਰ ਸਾਡਾ ਬਾਬਾ ਬੈਠਾ ਚਾਚਾ ਚੌਧਰੀ, ਲੱਗਦਾ ਨਾ ਜਿਵੇਂ ਚਾਚਾ ਚੌਧਰੀ। ਦੇਖ ਲਓ, ਸਾਬੋ ਬਿੰਦਰ ਨਾਲ ਜਮਾਂ ਚਾਚਾ ਚੌਧਰੀ ਲੱਗਦਾ, ਸੇਮ ਡਿਟੋ।
ਤੇਰੀ ਫੋਟੋ ਆ ਗਈ। ਹਾਂ, ਚਾਚਾ ਅੱਜ ਗਰਮੀ ਬਹੁਤ ਪੜਤੀ ਹੈ।
ਗਰਮੀ ਤਾਂ ਪੜਤੀ ਹੈ, ਸਹੀ ਗੱਲ ਹੈ। ਗਰਮੀ ਦਾ ਹੱਲ ਵੀ ਕੋਈ ਨਹੀਂ। ਕੋਈ ਗਰਮੀ ਦਾ ਹੱਲ ਇਹੀ ਹੈ ਵੀ ਮਹੀਨਾ ਵੇਟ ਕਰੋ, ਅਗਲੇ ਮਹੀਨੇ ਦੀ ਪੰਦਰਾਂ ਤਰੀਕ ਤੋਂ ਬਾਅਦ ਬਾਅਦ ਠੰਡ ਹੋਣ ਲੱਗ ਜੂ, ਰਾਤ ਨੂੰ ਤਾਂ ਫਰਕ ਪੈ ਗਿਆ।
ਗਰਮੀ ਨੂੰ ਗਰਮੀ ਨਹੀਂ, ਰਾਤ ਨੂੰ ਤੇੜ ਬਹੁਤ ਪੈਂਦੀ ਹੈ, ਬਹੁਤ ਜ਼ਿਆਦਾ।
ਹਾਂ, ਬਾ ਐਂ ਥੋੜੀ ਹੁਮਸ ਜਿਹੀ ਜ਼ਿਆਦੇ ਆ ਮੀਂਹ ਕਰਕੇ, ਹੋ ਜੂਗੀ ਸਹੀ ਇੱਕ ਦਿਨ ਤਾਈਂ।
ਹਾਂ।
ਸਿੱਧੂ ਮੂਸੇਵਾਲਾ ਸਾਹਿਬ ਲੱਗਿਆ ਜੀ ਕਾਰ ਤੇ, ਵੈਰੀ ਗੁੱਡ।
ਬੱਚਾ ਬੱਚਾ ਕਰਦਾ ਮਾਣ ਜੱਟ ਤੇ। ਕਿਵੇਂ ਪ੍ਰੇਮ ਜੀ, ਕਿੱਧਰ ਚੱਲ ਪਏ? ਕਣਕ ਵੱਢਤੀ, ਨਿਬੜ ਗਈ ਸਾਰੀ? ਤੇ ਫਰਿੱਜ ਵਿਕ ਗਈ ਕਿ ਨਹੀਂ? ਕੀ ਰੇਟ? ਠੀਕ ਹੈ। ਆਪਾਂ ਜਾ ਰਹੇ ਹਾਂ ਜੀ ਚਾਚੇ ਮਹਿੰਦਰ ਕੋਲੇ ਤੇ ਹੁਣੇ ਹੁਣੇ ਜਿਹੜੀ ਆਪਾਂ ਗੱਲ ਪੁੱਛੀ ਚਾਚੇ ਨੂੰ, ਹੁਣੇ ਹੁਣੇ ਦੱਸਦੇ ਆਂ। ਇੰਨੀ ਜਲਦੀ ਸਰਵਿਸ ਹੋ ਚਾਚਾ।
ਠੀਕ ਆ।
ਫਰਿੱਜ ਦਾ ਪੁੱਛ ਲਿਆ ਮੈਂ, ਫਰਿੱਜ ਦਾ ਜਮਾਂ ਨਵੀਂ ਫਰਿੱਜ ਆ ਬਾਈ, ਆ ਕੇ ਚੈੱਕ ਕਰ ਲਓ।
ਹੂੰ
ਡਿਮਾਂਡ ਨੌ ਹਜ਼ਾਰ ਦੀ ਹੈ, ਦੇ ਜਣੇ ਦੀ ਮਰਜ਼ੀ ਜਾਣ। ਤੇ ਨਵੀਂ ਪਤਾ ਕਰਨੀ, ਨਵੀਂ ਮੇਰੇ ਹਿਸਾਬ ਨਾਲ ਹੋਊਗੀ ਤੇਰਾਂ ਚੌਦਾਂ ਹਜ਼ਾਰ ਦੀ, ਬਾਕੀ ਪੁੱਛ ਲਾਂਗੇ ਆਪਾਂ। ਹੁਣ ਤੇਰਾ ਇਰਾਦਾ ਹੈ ਕਿ ਨਹੀਂ, ਦੱਸ।
ਮੈਂ ਮੇਰੇ ਕੋਲ ਤਾਂ ਪਈ ਆ, ਮੇਰੇ ਕੋਲ ਤਾਂ ਪਈ ਆ, ਆਪਾਂ ਪੁੱਛਣਾ ਕਿਸੇ ਵੀ ਕਹਿ ਲੈਣੀ ਹੈ।
ਤੂੰ ਵਾਲਾ ਸੀ ਕੋਈ ਹੈਗਾ ਬੰਦਾ?
ਹੈਂ?
ਤੂੰ ਵਾਲਾ ਸੀ ਬੰਦਾ ਹੈਗਾ ਕੋਈ?
ਆ ਬੰਦਾ ਹੈਗਾ, ਮੈਂ ਉਹਨੂੰ ਪੁੱਛੂੰਗਾ ਨਾ, ਮੈਂ ਟੱਕਰੇ ਬੰਦਾ ਮੈਨੂੰ।
ਤੂੰ ਕਿੱਧਰ ਲੱਗਿਆ ਪਿਆ ਹੁਣ?
ਮੈਂ ਤਾਂ ਘ- ਘਰੇ ਫੋਨ ਕਰੀ ਵੀ ਸਬਜ਼ੀ ਕੋਈ ਲੈ- ਹੈਗੀ ਪਈ ਕਿ ਨਹੀਂ। ਹਾਂ, ਹੈਲੋ।
ਆ ਜਾ, ਚਾਚੀ ਨੂੰ ਫੋਨ ਕਰਦਾ।
ਨਹੀਂ, ਉਹ ਦੂਜਾ ਕੁ- ਕੁੜੀ ਨੂੰ ਫੋਨ ਕਰਿਆ ਸੀ, ਉਹ ਫੋਨ ਚੱਕਿਆ ਹੋਣੀ ਆਈ ਸੀ।
ਮੈਂ ਕਿਤੇ ਹੋਰ ਪਾਸੇ ਲੱਗਿਆ ਪਿਆ।
ਨਹੀਂ ਨਹੀਂ, ਫੋਨ ਕਰਿਆ ਸੀ ਕੁੜੀ ਨੂੰ ਤੇ ਮੈਂ ਕਿਹਾ ਚੱਲ ਸਬਜ਼ੀ ਮੈਂ ਕਿਹਾ ਲਿਆਵਾਂਗੇ ਕੁਛ, ਕੱਦੂ ਹੈਗਾ? ਮੈਂ ਕਿਹਾ ਕੱਦੂ ਇੱਕ ਹੋਰ ਲਿਆਉਂਦਾ, ਮੈਂ ਕੀ ਨੂੰ ਕੱਦੂ ਨਹੀਂ ਬਣਾਇਆ।
ਤੇ ਕਦੋਂ ਤੋਂ ਢਾਣੀਆਂ ਲਿਆ ਚਾਚਾ ਰਿੰਕੂ ਕਿਉਂ?
ਨਹੀਂ ਨਹੀਂ, ਨਹੀਂ ਦਾ ਮੈਂ ਕੋਈ ਨਾ ਜਾਂਦਾ ਆਉਂਦੇ ਨਹੀਂ ਆਪਣੇ ਕਿਤੇ।
ਕਿਉਂ ਅਣਬਣ ਹੋਈ ਵੀ ਹੈ?
ਹੂੰ ਆਣਵਾਣੀ
ਕੀ ਗੱਲ ਬਣ ਗਈ ਸੀ?
ਹੂੰ ਗੱਲ ਫਿਰ।
ਕਿ ਬੱਸ ਰਹਿਣ ਤੇ ਛੇੜ ਦਰਦਾਂ ਨੂੰ।
ਹੂੰ ਹੂੰ ਨਹੀਂ, ਹੁਣ ਤੈਨੂੰ ਕੋਈ ਦਿੰਦੇ ਆ ਇਹ ਜੇ ਇੱਜ਼ਤ ਪਾਉਂਦਾ ਤੂੰ ਕਿੱਥੋਂ ਤੋਂ ਕਿੱਥੋਂ ਵਾਲੇ ਦਿੰਦੇ, ਕੌਣ ਕਿਹੜੇ ਦਿੰਦੇ?
ਹਾਂ ਹਾਂ, ਅਮਰੀਕਾ ਦੀ ਕੰਪਨੀ ਹੈ, ਉਹ ਦਿੰਦੀ ਹੈ। ਕਿਵੇਂ ਮੁੰਡਿਓ, ਜਾਣੇ ਗਰਾਊਂਡ?
ਵਧੀਆ ਵਧੀਆ ਬਾਈ, ਹਾਂ ਹਾਂ, ਗਰਾਊਂਡ ਤੇ।
ਲਾਓ ਦੱਬ ਕੇ ਮਿਹਨਤ ਯਾਰ, ਵੈਰੀ ਗੁੱਡ। ਹੋਰ ਪਹੁੰਚਣ ਵਾਲੇ ਖਿਡਾਰੀ ਆਪਣੇ?
ਵਧੀਆ ਵਧੀਆ ਬਾਈ, ਹਾਂ, ਪਹੁੰਚ ਗਏ, ਪਹੁੰਚ ਗਏ।
ਲੈ ਵੀ ਬੱਸ ਤੇ ਬੱਸ ਆ ਰਹੀ ਹੈ, ਮੰਚ ਵਾਲੀ ਆ ਗਈ। ਇਹ ਤਾਂ ਮੈਂ ਪਹਿਲੀ ਵਾਰੀ ਵੇਖੀ ਹੈ। ਲਓ ਜੀ, ਤਿਆਰੀ ਹੋ ਗਈ ਹੈ ਪੂਰੀ।
ਹੈਲੋ ਜੀ ਬਾਈ ਜੀ, ਹੈਲੋ ਕੁਮਾਰਾ ਜੀ, ਮੇਰਾ ਨਾਮ ਰਾਜਵੀਰ ਸਿੰਘ, ਮੇਰਾ ਨਾਮ ਜਗਦੀਪ ਸਿੰਘ।
Jagrata ਕਦੋਂ ਆ? ਕਿਵੇਂ ਹੋ?
ਠੀਕ ਹੈ, ਬਾਬੇ ਜਾਗਰਣ ਅੱਜ ਬਾਏ ਕਰਦੇ ਆ।
ਹਲੇ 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 ਹਲੇ।
ਇੱਧਰ ਵੀ ਇੱਧਰ ਵੀ ਮਾਰ ਗਾ ਬਣਾ ਹਾਲ ਤੇ ਪੁਜਾਰੀ ਕਨੀ ਮਾਰ ਬਣਾ ਪੁਜਾਰੀ ਕਨੀ ਗੱਲ ਹੀ ਬਾਈ ਦੇ ਬਣਾ ਤੇਰਾ ਮਾਰ।
ਉੱਥੇ ਬੈਠਾ।
ਨਾ ਨਾ, ਬਸ ਠੀਕ ਹੈ।
ਆ ਆ ਇੱਥੇ ਇੱਕ ਮਿੰਟ ਹੋਰ ਤੇ ਕਰ।
ਅੱਜ ਇੱਕ ਤਰੀਕ ਹੈ, ਅੱਜ ਇੱਕੋਂ ਆ ਜੀ ਬਾਬੇ ਦੀ, ਬਾਬੇ ਰਾਮਦੇਵ ਦਾ ਜੀ ਇੱਕੋਂ ਆ, ਦੂਜ ਦਾ ਜੀ ਇੱਕੋਂ ਦਾ ਜਾਗਰਣ ਆ ਤੇ ਕੱਲ੍ਹ ਨੂੰ।
ਹੈਗਾ।
ਬੋਲੋ ਸ਼੍ਰੀ ਬਾਬਾ ਰਾਮਦੇਵ ਮਹਾਰਾਜ ਕੀ ਜੈ। ਅੱਜ ਭਾਈ ਭਾਦੋਂ ਦੀ ਏਕੋਂ ਹੈ। ਸਭੀ ਸੰਗਤਾਂ ਨੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਰੇ ਹੀ
ਆ ਨਹੀਂ
ਨਗਰ ਨੂੰ ਤੇ ਵਾਸੀਆਂ ਨੂੰ ਭਾਈ ਬੇਨਤੀ ਹੈ ਕਿ ਸਾਰੇ ਮੁਬਾਰਕਾਂ ਦਿਓ। ਕੱਲ੍ਹ ਨੂੰ ਭਾਈ ਦੂਜ ਹੈ।
ਜਨਮ ਦਿਨ ਬਾਬੇ ਦਾ, ਬਾਬੇ ਦਾ ਜਨਮ ਦਿਨ ਆ ਜੀ, ਅਵਤਾਰ ਦਿਹਾੜਾ ਬਾਬੇ ਦਾ।
ਕਾਲਾ ਜਾਮਪੁਰੀ।